ਦੇਖੋ ਜੀ, ਕਾਂਗਰਸ ਪਾਰਟੀ ਤੋਂ ਡਿਸਟ੍ਰਿਕਟ ਸਪੋਕਸਪਰਸਨ ਹੋਣ ਦੇ ਨਾਤੇ ਸਾਡੇ ਮਾਣਯੋਗ ਐਮਐਲਏ ਸਾਹਿਬ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਅਗਰ ਕੋਈ ਬੰਦਾ ਗਲਤ ਸ਼ਬਦਾਵਲੀ, ਮੈਂ ਗਲਤ ਸ਼ਬਦਾਵਲੀ ਹੀ ਕਹੂੰਗਾ, ਕਿਉਂਕਿ ਉਹਨਾਂ ਨੂੰ ਪ੍ਰੋਬਲਮ ਪਤਾ ਕਿੱਥੋਂ ਆ ਰਹੀ ਹੈ ਐਚਐਸ ਵਾਲੀਆ ਸਾਹਿਬ ਨੂੰ? ਐਚਐਸ ਵਾਲੀਆ ਸਾਹਿਬ ਨੂੰ ਪ੍ਰੋਬਲਮ ਇਹ ਆ ਰਹੀ ਆ ਕਿ ਜਿਹੜਾ ਕੰਮ ਉਹਨਾਂ ਨੂੰ ਕਰਨਾ ਚਾਹੀਦਾ ਸੀਗਾ, ਜਿਹੜੀਆਂ ਚੀਜ਼ਾਂ ਉਹਨਾਂ ਨੂੰ ਕਰਨੀਆਂ ਚਾਹੀਦੀਆਂ ਸੀ, ਆਪਣੇ ਆਪ ਨੂੰ ਕਹਿੰਦੇ ਮੈਂ ਮਨਸੂਰਵਾਲ ਤੋਂ ਆ ਜੀ, ਮਨਸੂਰਵਾਲ ਮੇਰਾ ਪਰਿਵਾਰ ਪਰਿਵਾਰ ਬੈਠਾ ਜੀ, ਅਸੀਂ ਜੱਦੀ ਮਨਸੂਰਵਾਲ ਤੋਂ ਜੁੜੇ ਹੋਏ ਆ ਜੀ, ਅਸੀਂ ਇਦਾਂ। ਪਰ ਮੈਨੂੰ ਇਹ ਸਮਝ ਨਹੀਂ ਲੱਗਦੀ ਕਿ ਮਨਸੂਰਵਾਲ ਦੇ ਨਾਲ ਖੜੇ ਹੋਣ ਦੇ ਬਾਵਜੂਦ ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਉੱਥੇ ਜਿਹੜੇ ਪ੍ਰਧਾਨ ਸਾਹਿਬ ਨੇ ਪੁੱਡਾ ਦੇ, ਉਹਨਾਂ ਨੇ ਅੱਜ ਧਰਨਾ ਦੇਣਾ। ਸੋਸ਼ਲ ਮੀਡੀਆ ਤੇ ਵਾਇਰਲ ਹੋਇਆ, ਸਭ ਕੁਝ ਵਾਇਰਲ ਹੋਇਆ, ਸਾਰੀਆਂ ਚੀਜ਼ਾਂ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਸਮਝ ਨਹੀਂ ਆਈ। ਉਹਨਾਂ ਨੂੰ ਕਿਉਂ ਨਹੀਂ ਸਮਝ ਆਈ? ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਇਹ ਸੀ, ਧਰਨਾ ਉਹਨਾਂ ਨੂੰ ਕਿਉਂ ਨਹੀਂ ਸਮਝ ਆਇਆ? ਉਹਦਾ ਕਾਰਨ ਇਹ ਸੀ ਕਿ ਉਹਨਾਂ ਕੋਲ ਕੋਈ ਮੁੱਦਾ ਨਹੀਂ ਸੀ, ਉਹਨਾਂ ਕੋਈ ਜਵਾਬ ਨਹੀਂ ਸੀ, ਉਹਨਾਂ ਨੂੰ ਸਮਰਥਨ ਦੇਣ ਵਾਸਤੇ ਉਹਨਾਂ ਦੇ ਪੱਲੇ ਕੁਝ ਨਹੀਂ ਸੀਗਾ, ਕਿਉਂਕਿ ਮਨਸੂਰਵਾਲ ਤੋਂ ਹੀ ਉਹ ਤਿੰਨ ਤਿੰਨ ਚਾਰ ਚਾਰ ਵਾਰੀ ਹਾਰ ਚੁੱਕੇ ਆ। ਤੋਂ ਇਸ ਟਾਈਮ ਉਹ ਚਾਹੁੰਦੇ ਆ ਕਿ ਮੈਂ ਆਮ ਆਦਮੀ ਪਾਰਟੀ ਤੋਂ ਟਿਕਟ ਲਵਾਂ ਤੇ ਮੈਨੂੰ ਐਮਐਲਏ ਦੀ ਇਲੈਕਸ਼ਨ ਲੜਨ ਲਵਾਂ।
ਤੁਹਾਡਾ ਕਹਿਣ ਦਾ ਮਤਲਬ ਕਿ ਇੱਥੇ ਦੇ ਹਲਕਾ ਇੰਚਾਰਜ ਨੂੰ ਨੌ ਦਾ ਗਿਆਰਾਂ ਕਰਨਾ ਚਾਹੁੰਦੇ ਹੋ?
ਭਾਜੀ, ਉਹਨਾਂ ਦੀ ਮਨਸ਼ਾ ਹੀ ਇਹੀ ਆ। ਤੁਸੀਂ ਇੱਕ ਗੱਲ ਦੱਸੋ, ਜਿਹੜੀ ਚੀਜ਼ ਦਾ ਜਵਾਬ ਹਲਕਾ ਇੰਚਾਰਜ ਆਪ ਨੂੰ ਦੇਣਾ ਚਾਹੀਦਾ, ਉਹ ਚੀਜ਼ ਦਾ ਜਵਾਬ ਐਚ ਐਸ ਵਾਲੀਆ ਜੀ ਆ ਕੇ ਦੇ ਰਹੇ ਨੇ, ਤੇ ਉਹ ਵੀ ਸਿਰਫ ਸੜਕਾਂ ਉੱਤੇ ਬੋਲ ਰਹੇ ਨੇ। ਬਾਕੀ ਗਾਰਬੇਜ ਦਾ ਮੁੱਦਾ ਕਿੱਥੇ ਜਾਏਗਾ ਵਾਲੀਆ ਸਾਹਿਬ? ਜਿਹੜੇ ਅਵਾਰਾ ਸਟਰੀਟ ਡੌਗਸ ਨੇ, ਉਹਨਾਂ ਦਾ ਮੁੱਦਾ ਕਿੱਥੇ ਜਾਏਗਾ? ਉਹਨਾਂ ਦੀ ਸਟਰੀਟ ਲਾਈਟ ਦਾ ਮੁੱਦਾ ਕਿੱਥੇ ਜਾਏਗਾ? ਉਹਨਾਂ ਦੀ ਵਾਟਰ ਸਪਲਾਈ ਦਾ ਮੁੱਦਾ ਕਿੱਥੇ ਜਾਏਗਾ? ਉਹਨਾਂ ਦੀ ਕਮਿਊਨਿਟੀ ਸੈਂਟਰ ਦਾ ਮੁੱਦਾ ਕਿੱਥੇ ਜਾਏਗਾ? ਉਹਨਾਂ ਦੇ ਜਿਹੜੇ ਚਾਰੋਂ ਬੰਨੇ ਫੇਸਿੰਗ ਹੋਈ ਆ, ਜਿਹੜੀ ਉਹਨਾਂ ਦੀ ਬਾਉਂਡਰੀ ਲਾਈਨ ਹੋਈ ਆ, ਉਹਨਾਂ ਦੀ ਸਿਕਿਉਰਿਟੀ ਦਾ ਮੁੱਦਾ ਕਿੱਥੇ ਜਾਏਗਾ? ਕਿਆ ਉਹ ਤੁਹਾਡੇ ਟੈਂਡਰ ਦੇ ਵਿੱਚ ਉਹ ਵੀ ਚੀਜ਼ ਸ਼ਾਮਲ ਆ? ਕੀ ਤੁਸੀਂ ਉਹਦੇ ਵੀ ਟੈਂਡਰ ਲਵਾਏ ਹੋਏ ਆ? ਅਗਰ ਤੁਸੀਂ ਉਹ ਟੈਂਡਰ ਲਵਾਏ ਆ ਤੇ ਜਿਹੜੇ ਸਾਡੇ ਪ੍ਰਧਾਨ ਸਾਹਿਬ ਨੇ ਪੁੱਡਾ ਦੇ, ਉਹ ਬਿਲਕੁਲ ਗਲਤ ਸੀਗੇ, ਉਹਨਾਂ ਨੂੰ ਨਹੀਂ ਲਗਾਉਣਾ ਚਾਹੀਦਾ, ਉਹਨਾਂ ਨੂੰ ਤੁਹਾਡੇ ਨਾਲ ਸਲਾਹ ਕਰ ਲੈਣੀ ਚਾਹੀਦੀ ਸੀ। ਲੇਕਿਨ ਇੱਕ ਸਿਰਫ ਚਾਰ ਕਾਗਜ਼ ਟੈਂਡਰ ਦਿਖਾ ਕੇ ਤੁਸੀਂ ਕਹਿੰਦੇ ਮੈਨੂੰ ਪਤਾ ਵਾ ਕਿ ਟੈਂਡਰ ਲੱਗੇ ਆ, ਮੈਂ ਵੀ ਇਹ ਕੰਮ ਕਰਦਾ, ਮੈਨੂੰ ਜਾਣਕਾਰੀ ਆ। ਮੈਂ ਕਿਹਾ ਬਿਲਕੁਲ ਦੋ ਸੌ ਪਰਸੈਂਟ ਤੁਹਾਨੂੰ ਜਾਣਕਾਰੀ ਹੋਏਗੀ, ਲੇਕਿਨ ਤੁਹਾਨੂੰ ਸਿਰਫ ਤੇ ਸਿਰਫ ਸੜਕਾਂ ਦੇ ਲੱਗੇ ਟੈਂਡਰਾਂ ਦੀ ਜਾਣਕਾਰੀ ਆ, ਸਟਰੀਟ ਡੌਗ ਦੀ ਜਾਣਕਾਰੀ ਹੈਗੀ ਆ? ਉਹਦੀ ਜਿਹੜੀ ਵਾਰਡਬੰਦੀ ਹੋਈ ਉਹਦੀ ਜਾਣਕਾਰੀ ਹੈਗੀ ਆ? ਜਿਹੜੇ ਉਹ ਫੇਸਿੰਗ ਉਹਨਾਂ ਨੇ ਕੀਤੀ ਉਹਦੀ ਜਾਣਕਾਰੀ ਹੈਗੀ? ਸਟਰੀਟ ਲਾਈਟ ਬਾਰੇ ਜਾਣਕਾਰੀ ਹੈਗੀ? ਕੁੱਤਿਆਂ ਬਾਰੇ ਜਾਣਕਾਰੀ ਹੈਗੀ? ਤੁਸੀਂ ਕਿਆ ਗੱਲ ਕਰਦੇ ਆ?
ਸਰ ਦੇਖੋ,
ਮੁੱਦਾ ਇਸ ਕਰਕੇ ਬਣਾਇਆ ਜਾਂਦਾ ਕਿ ਰਾਣਾ ਗੁਰਜੀਤ ਸਿੰਘ ਜੀ ਜੋ ਕਿ ਐਮਐਲਏ ਨੇ ਪੱਚੀ ਸਾਲ ਤੋਂ, ਉਹ ਹਰ ਬੰਦੇ ਦੇ ਦੁੱਖ ਸੁੱਖ ਦੇ ਵਿੱਚ ਖੜੇ ਹੁੰਦੇ ਆ। ਮੈਂ ਐਚਐਸ ਵਾਲੀਆ ਜੀ ਨੂੰ ਇੰਨੀ ਗੱਲ ਪੁੱਛਣਾ ਚਾਹੁੰਦਾ ਕਿ ਜਦ ਦੇ ਅਕਾਲੀ ਦਲ ਵੱਲੋਂ ਇੱਥੇ ਆਏ ਆ, ਮੈਨੂੰ ਸਿਰਫ ਇੰਨਾ ਦੱਸ ਦੇਣ ਕਿੰਨੇ ਬੰਦਿਆਂ ਦੇ ਘਰ ਦੇ ਵਿੱਚ ਅਫਸੋਸ ਕਰਨ ਗਏ ਆ। ਚਲੋ ਛੱਡੋ, ਵਿਆਹ ਦੀ ਤਾਂ ਮੈਂ ਗੱਲ ਹੀ ਨਹੀਂ ਕਰਦਾ। ਕਿੰਨੇ ਸ਼ਹਿਰ ਦੇ ਕਪੂਰਥਲੇ ਵਾਸੀਆਂ ਦੇ ਕਿੰਨੇ ਦੁੱਖਾਂ ਦੇ ਵਿੱਚ ਜਾ ਕੇ ਸ਼ਾਮਲ ਹੋਏ ਆ, ਕਿੰਨੇ ਉਹਨਾਂ ਨੇ ਸਦਭਾਵਨਾ ਦਿੱਤੀ, ਕਿੰਨਿਆਂ ਦੀ ਸੈਰਾਮਨੀ ਜਾ ਕੇ ਉੱਥੇ ਸ਼ਾਮਲ ਹੋਏ, ਕਿੰਨੇ ਸ਼ਮਸ਼ਾਨ ਘਾਟ 'ਚ ਗਏ, ਕਿੰਨੇ ਦੇ ਘਰ ਇਹਨਾਂ ਨੇ ਅਫਸੋਸ ਕੀਤਾ, ਇੰਨਾ ਹੀ ਦੱਸ ਦੇਣ।
ਸਰ ਚਲੋ ਉਹ ਤਾਂ ਦੇਖੋ ਕੀ ਪਤਾ।
ਕਰਨਾ ਫਿਰ ਪੋਲਿਟਿਕਸ ਕਿਉਂ ਕਰਦੇ ਆ? ਫਿਰ ਸੋਸ਼ਲ ਵਰਕ ਤੇ ਕਿਉਂ ਆਪਣੇ ਇੱਕ ਚੋਲਾ ਪਾ ਰਹੇ ਹੋ ਕਿ ਮੈਂ ਸੋਸ਼ਲ ਵਰਕ ਕਰਨਾ? ਅਗਰ ਵਾਲੀਆ ਸਾਹਿਬ ਤੁਹਾਨੂੰ ਸੋਸ਼ਲ ਵਰਕ ਕਰਨਾ, ਰਾਣਾ ਗੁਰਜੀਤ ਸਿੰਘ ਨੂੰ ਹਰਾਉਣ ਵਾਸਤੇ ਸੋਚੋ ਨਾ ਅਗਲੇ ਪੱਚੀ ਸਾਲ, ਕਿਉਂਕਿ ਰਾਣਾ ਗੁਰਜੀਤ ਸਿੰਘ ਜੀ ਬੰਦਿਆਂ 'ਚ ਵਿਚਰਦੇ ਨੇ, ਉਹਨਾਂ ਦੁੱਖਾਂ ਸੁੱਖਾਂ ਦੇ ਵਿੱਚ ਖੜੇ ਹੁੰਦੇ ਨੇ।
ਉਹਨਾਂ ਦੇ ਜਿਹੜਾ ਕੰਮ ਆ, ਤੁਸੀਂ ਆ ਕੇ ਦੇਖੋਗੇ, ਤੁਸੀਂ ਵੀ ਹੈਰਾਨ ਹੋ ਜਾਓਗੇ। ਉਹਨਾਂ ਨੂੰ ਹਰਾਉਣ ਵਾਸਤੇ ਉਹਨਾਂ ਵਰਗਾ ਪਹਿਲਾਂ ਬਣੋ ਤਾਂ ਸਹੀ ਯਾਰ, ਉਹਨਾਂ ਵਰਗੇ ਦਸ ਪਰਸੈਂਟ ਤਾਂ ਗੁਣ ਆਪਣੇ ਚ ਲੈ ਕੇ ਆਓ।
ਤੁਹਾਡਾ ਕਹਿਣ ਦਾ ਮਤਲਬ ਕਿ ਉਹਨਾਂ ਵੱਲੋਂ ਕਿ ਜਿਹੜੀ ਕਿ ਆਪਣੇ ਸੋਸ਼ਲ ਮੀਡੀਆ ਦੇ ਵੀਡੀਓ ਵਾਇਰਲ ਕੀਤੀ ਆ, ਉਹਦੇ ਵਿੱਚ ਕੋਈ ਦਮ ਨਹੀਂ ਕਿ?
ਬਿਲਕੁਲ ਨਹੀਂ ਹੈਗਾ। ਉਹਦੇ ਵਿੱਚ ਮੈਨੂੰ ਦੱਸ ਦੇਣਾ ਕਿ ਕਪੂਰਥਲੇ ਦੇ ਜਦੋਂ ਇਹ ਬਣੇ ਆ, ਕਿੰਨੇ ਹਜ਼ਾਰ ਲੋਕਾਂ ਨੂੰ ਮਿਲ ਕੇ ਆਏ ਆ, ਇਹਦਾ ਜਵਾਬ ਦੇ ਦੇਣ। ਕਿੰਨੇ ਬੰਦੇ ਨਾਲ ਕਪੂਰਥਲੇ ਮਿਲਦੇ? ਜਦੋਂ ਆਪਾਂ ਨੂੰ ਕਪੂਰਥਲੇ ਵਾਸਤੇ ਕੁਝ ਪਤਾ ਹੀ ਨਹੀਂ ਹੈਗਾ, ਆਪਾਂ ਜਲੰਧਰ ਤੋਂ ਉੱਠ ਕੇ ਇੱਥੇ ਆਨੇ ਆ, ਫਿਰ ਆਪਾਂ ਆਪ ਦੀ ਬੋਲੀ ਬੋਲ ਰਹੇ ਆ। ਤੇ ਕਿਆ ਭਗਵੰਤ ਮਾਨ ਸਾਹਿਬ ਨੂੰ ਮਿਲ ਕੇ ਆਏ ਹੋ ਕਿ ਅਕਾਲੀ ਦਲ ਦਾ ਵਜੂਦ ਖਤਮ ਕਰਕੇ ਤੇ ਤੁਸੀਂ ਆਪਣਾ ਆਪ ਦੇ ਵਿੱਚ ਆਉਣਾ ਚਾਹੁੰਦੇ ਹੋ?
ਤੁਹਾਡਾ ਕਹਿਣ ਦਾ ਮਤਲਬ ਕਿ ਬੇਸਲੈਸ ਗੱਲਾਂ।
ਬਿਲਕੁਲ ਬੇਸਲੈਸ ਗੱਲਾਂ ਜੀ। ਦੇਖੋ, ਰਾਣਾ ਗੁਰਜੀਤ ਸਿੰਘ ਬਣਨ ਵਾਸਤੇ ਹਜੇ ਕਾਫੀ ਕੁਝ ਇਹਨਾਂ ਨੂੰ ਕਰਨਾ ਪੈਣਾ, ਸੋਸ਼ਲ ਵਰਕ ਕਰਨਾ ਪੈਣਾ, social work, not politics, social work ਕਰਨਾ ਪੈਣਾ। ਰਾਣਾ ਗੁਰਜੀਤ ਸਿੰਘ ਪੋਲਿਟਿਕਸ ਨਹੀਂ ਕਰਦੇ, ਸੋਸ਼ਲ ਵਰਕ ਕਰਦੇ ਆ, ਉਹਦੇ ਬਿਹਾਫ ਤੇ ਕਪੂਰਥਲੇ ਦੇ ਟਿਕੇ ਹੋਏ ਆ।
ਉਹ ਤਾਂ ਕਹਿ ਰਹੇ ਕਿ ਰਾਣਾ ਜੀ ਵੀ ਆ ਜਾਣ, ਮੈਂ ਵੀ ਆ ਜਾਂਦਾ, ਸਹੁੰ ਵੀ ਖਾ ਲੈਂਦੇ। ਇਹ ਕਿੱਥੇ ਦੀ ਰਿਆ- ਇਹ ਦੇਖੋ, ਇਹ ਕਿੱਥੇ ਦੀ ਰਾਜਨੀਤੀ ਹੋ ਗਈ ਕਿ ਜਿਹੜੇ ਕਿ ਹਰ ਟੈ- ਗੱਲ ਨੂੰ ਸਹੁੰ ਖਾਣਾ।
ਸੋਸ਼ਲ ਵਰਕ ਦੇ ਕੰਮ ਦੇ ਵਿੱਚ ਮੈਨੂੰ ਇੰਨੀ ਗੱਲ ਸਮਝਾ ਦਿਓ, ਜਿਹੜੇ ਸਹੁੰ ਖਾਣ ਵਾਲਾ ਕੰਮ ਹੈ, ਛੋਟੇ ਛੋਟੇ ਬੱਚੇ ਆ, ਗਲੀ ਮਹੱਲੇ ਦੇ ਨਿਆਣੇ ਆ, ਕੀ ਕ੍ਰਿਕਟ ਖੇਡਦੇ ਵੀ ਮੇਰੀ ਗੇਂਦ ਗੁਆਚੀ, ਤੂੰ ਸਹੁੰ ਖਾ, ਤੂੰ ਗੁਆਈ ਸੀ। ਮੈਨੂੰ ਇਹ ਸਮਝਾਓ, ਇਹ ਨਿਆਣਿਆਂ ਵਾਲੀ ਗੱਲਾਂ ਕਰਦੇ ਆ, ਇਹ ਹਸਪਤਾਲ ਦੀ ਗੱਲਾਂ ਨਾ ਕਰਨ ਇੱਥੇ। ਇੱਥੇ ਸੋਸ਼ਲ ਵਰਕ ਦੱਸਣ, ਮੈਨੂੰ ਦੱਸਣ ਕਿੰਨੇ ਮਹੱਲੇ 'ਚ ਘੁੰਮੇ ਆ, ਕਿੰਨੇ ਮਹੱਲੇ ਜਦੋਂ ਪੰਦਰਾਂ ਦਿਨ ਇੱਥੇ ਹੜਤਾਲ ਰਹੀ ਆ, ਇੱਥੇ ਕੂੜੇ ਦਾ ਇੰਨਾ ਕਹਿਰ ਰਿਹਾ, ਉਦੋਂ ਇਹ ਕਿੱਥੇ ਸੀਗੇ ਵਾਲੀਆ ਸਾਹਿਬ? ਜਲੰਧਰ ਕਿੰਨੀ ਦੂਰ ਆ, ਉਦੋਂ ਕਿੱਥੇ ਆਏ ਆ? ਕਿੰਨੇ ਇਹਨਾਂ ਲਿਆ ਕੇ ਕੂੜੇ ਸਾਫ ਸਫਾਈ ਕਰਾਈ ਆ? ਹੜਤਾਲ ਖੁਲਾਉਣ ਵਾਸਤੇ ਯੂਨੀਅਨ ਵਾਲੇ ਕੋਲ ਕਿੰਨੀ ਵਾਰੀ ਗਏ ਆ? ਇਹ ਸੋਸ਼ਲ ਵਰਕਰ ਤਾਂ ਦੱਸਣ ਨਾ ਯਾਰ। ਰਾਣਾ ਜੀ ਤਾਂ ਚੰਡੀਗੜ੍ਹ ਤੱਕ ਗਏ ਹੜਤਾਲ ਖੁਲਾਉਣ ਨੂੰ, ਵਿਧਾਨ ਸਭਾ ਦੇ ਵਿੱਚ ਬੋਲੇ ਆ, ਇਹ ਦੱਸਣ ਕੀ ਬੋਲੇ ਆ? ਇਹਨਾਂ ਦੀ ਵੀਡੀਓ ਉਦੋਂ ਕਿਉਂ ਨਹੀਂ ਆਉਂਦੀ?
ਤੁਹਾਡਾ ਕਹਿਣ ਦਾ ਮਤਲਬ।
ਆਉਣਾ ਪੈਣਾ, ਕੰਮ ਕਰਨਾ ਪੈਣਾ, ਸੋਸ਼ਲ ਵਰਕ ਕਰਨਾ ਪੈਣਾ, ਲੋਕਾਂ ਨਾਲ ਜੁੜਨਾ ਪੈਣਾ।